ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਗਲੋਬਲ ਹੈਡਲਾਈਨ ਤੇ ਮੈਂ ਸੁਰਭੀ ਸ਼ਰਮਾ ਇੱਕ ਵਾਰ ਫਿਰ ਤੁਹਾਡੇ ਨਾਲ ਜੁੜ ਚੁੱਕੀ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਧਰਨਾ ਲਗਾਇਆ ਜਾ ਰਿਹਾ ਹੈ ਅੱਜ ਵਾਲਮੀਕੀ ਸਮਾਜ ਵੱਲੋਂ ਤੇ 10 ਅਕਤੂਬਰ ਦੇ ਉੱਤੇ ਅੱਜ ਪੂਰਾ ਪੰਜਾਬ ਜੋ ਕਿ ਬੰਦ ਕਰ ਦਿੱਤਾ ਗਿਆ ਹੈ, ਜਿਸ ਤੇ ਯੂਪੀ ਦੇ ਵਿੱਚ ਹੋਏ ਮਨੀਸ਼ਾ ਦੇ ਨਾਲ ਸਮੂਹਿਕ ਬਲਾਤਕਾਰ ਤੇ ਉਸ ਦੇ ਉੱਤੇ ਹੋਏ ਅਤਿਆਚਾਰ ਦੇ ਵਿਰੁੱਧ ਅੱਜ ਵਾਲਮੀਕੀ ਸਮਾਜ ਵੱਲੋਂ ਪੂਰਾ ਪੰਜਾਬ ਬੰਦ ਕਰ ਦਿੱਤਾ ਗਿਆ। ਉਸੇ ਦੇ ਚਲਦੇ ਜਲੰਧਰ ਦੇ ਵਿੱਚ ਵੀ ਮਨੀਸ਼ਾ ਦੇ ਇਨਸਾਫ ਲਈ ਅੱਜ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਜੁਟੇ ਅਤੇ ਮੋਦੀ ਤੇ ਯੋਗੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਵਾਲਮੀਕੀ ਸਮਾਜ ਦੇ ਲੋਕਾਂ ਨੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਤੇ ਕੁਝ ਮਟਕੇ ਵੀ ਫੋੜੇ, ਜਿਸ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਯੋਗੀ ਸਰਕਾਰ ਤੇ ਮੋਦੀ ਸਰਕਾਰ ਨੇ ਮਿਲ ਕੇ ਵੀ ਮਨੀਸ਼ਾ ਦੇ ਖਿਲਾਫ ਕੋਈ ਵੀ ਫੈਸਲਾ ਨਹੀਂ ਲਿਆ। ਉਹ ਦੋਸ਼ੀਆਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਨੇ ਤੇ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੇ ਨੇ, ਜੋ ਕਿ ਵਾਲਮੀਕੀ ਸਮਾਜ ਜਾਂ ਦੇਸ਼ ਦੇ ਹੋਰ ਵੀ ਲੋਕ ਹੈ, ਉਹ ਇਹ ਚੀਜ਼ ਨਹੀਂ ਹੋਣ ਦੇ ਸਕਦੇ। ਇਸ ਦੇ ਨਾਲ ਹੀ ਚੰਦਨ ਗਰੇਵਾਲ ਜੀ ਨੇ ਕਿਹਾ ਕਿ ਦੇਸ਼ ਦੀ ਬੇਟੀਆਂ ਲਈ ਜਾਤ ਪਾਤ ਦਾ ਜੋ ਮੁੱਦਾ ਹੈ, ਉਹ ਸਾਹਮਣੇ ਨਾ ਲੈ ਕੇ ਆਇਆ ਜਾਵੇ, ਕਿਉਂਕਿ ਦੇਸ਼ ਦੀ ਬੇਟੀਆਂ ਸਭ ਦੀ ਬੇਟੀਆਂ ਹੁੰਦੀਆਂ ਨੇ, ਇਹਦੇ ਵਿੱਚ ਕੋਈ ਜਾਤ ਪਾਤ ਨਹੀਂ ਹੁੰਦੀ। ਕਿਸੇ ਵੀ ਧਰਮ ਦੀ ਚਾਹੇ ਬੇਟੀ ਹੋਵੇ, ਅਗਰ ਉਸ ਨਾਲ ਗਲਤ ਹੋਇਆ ਹੈ, ਉਹਦੇ ਖਿਲਾਫ ਉਹ ਹਮੇਸ਼ਾ ਖੜ੍ਹੇ ਹੋਣਗੇ ਤੇ ਹਮੇਸ਼ਾ ਖੜ੍ਹੇ ਰਹਿਣਗੇ ਤੇ ਇਸੇ ਤਰ੍ਹਾਂ ਪ੍ਰਦਰਸ਼ਨ ਕਰਦੇ ਰਹਿਣਗੇ ਜਦ ਤੱਕ ਮਨੀਸ਼ਾ ਜਾਂ ਮਨੀਸ਼ਾ ਵਰਗੀ ਹੋਰ ਕੁੜੀਆਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਉੱਥੇ ਹੀ ਵਾਲਮੀਕੀ ਸਮਾਜ ਦੇ ਪ੍ਰਧਾਨ ਚੰਦਨ ਗਰੇਵਾਲ ਜੀ ਨੇ ਦੱਸਿਆ ਕਿ ਮਨੀਸ਼ਾ ਦੇ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਜਿਸ ਪ੍ਰਕਾਰ ਉਹਨਾਂ ਨੇ ਮਨੀਸ਼ਾ ਨੂੰ ਦਰਦਨਾਕ ਮੌਤ ਦਿੱਤੀ ਹੈ, ਉਸੇ ਤਰੀਕੇ ਦੀ ਸਜ਼ਾ ਵੀ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਉਹਨਾਂ ਦੀ ਜੀਭ ਵੀ ਕੱਟੀ ਜਾਣੀ ਚਾਹੀਦੀ ਹੈ ਤੇ ਉਹਨਾਂ ਦੀ ਹੱਡੀਆਂ ਵੀ ਤੋੜੀਆਂ ਜਾਣੀਆਂ ਚਾਹੀਦੀਆਂ ਹੈ। ਜੋ ਤਕਲੀਫ ਉਹਨਾਂ ਨੇ ਮਨੀਸ਼ਾ ਨੂੰ ਦਿੱਤੀ ਹੈ, ਉਹ ਤਕਲੀਫ ਉਹਨਾਂ ਦੋਸ਼ੀਆਂ ਨੂੰ ਵੀ ਮਿਲਣੀ ਚਾਹੀਦੀ ਹੈ, ਤਾਂ ਕਿ ਉਹ ਵੀ ਇਸ ਚੀਜ਼ ਦਾ ਅਹਿਸਾਸ ਕਰ ਸਕਣ ਕਿ ਕਿਸ ਤਰ੍ਹਾਂ ਮਨੀਸ਼ਾ ਨੂੰ ਹੋਈ ਹੋਵੇਗੀ ਜਦੋਂ ਉਹਨਾਂ ਨੇ ਉਸ ਨਾਲ ਬਲਾਤਕਾਰ ਕੀਤਾ ਜਾਂ ਉਸ ਨਾਲ ਅਤਿਆਚਾਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਹੀ ਦੇਸ਼ ਦੀ ਬੇਟੀਆਂ ਨਾਲ ਖੜ੍ਹੇ ਰਹਿਣਗੇ ਜਦ ਤੱਕ ਇਹ ਇਨਸਾਫ ਨਹੀਂ ਹੋ ਜਾਂਦਾ, ਜਦ ਤੱਕ ਮਨੀਸ਼ਾ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਜਾਂਦੀ। ਉਹ ਦੇਸ਼ ਦੀ ਬੇਟੀਆਂ ਦੇ ਨਾਲ ਇਸੇ ਤਰ੍ਹਾਂ ਖੜ੍ਹੇ ਰਹਿਣਗੇ ਤੇ ਇਸੇ ਤਰ੍ਹਾਂ ਧਰਨਾ ਉਹਨਾਂ ਦਾ ਚੱਲਦਾ ਰਹੇਗਾ ਤੇ ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਉਹ ਪ੍ਰਦਰਸ਼ਨ ਕਰਦੇ ਰਹਿਣਗੇ।
ਸਰਕਾਰੀ ਪ੍ਰਾਪਰਟੀ ਨੂੰ, ਕਿਸੇ ਦੁਕਾਨਦਾਰ ਨੂੰ, ਕਿਸੇ ਰਿਕਸ਼ੇ ਵਾਲੇ ਨੂੰ, ਕਿਸੇ ਰੇਹੜੀ ਵਾਲੇ ਨੂੰ ਆਪਣਾ ਜ਼ੋਰ ਨਹੀਂ ਦਿਖਾਉਣਾ। ਬਿਲਕੁਲ ਪੀਸਫੁਲੀ ਆਪਾਂ ਜਾਣਾ ਔਰ ਜਿੱਥੇ ਜਾਣਾ। ਔਰ ਇਹ ਮੇਰੇ ਖਿਆਲ 23-24 ਸਾਲ ਦਾ ਆਪਣਾ ਸਾਰਿਆਂ ਨੂੰ ਪਤਾ ਸਾਥ ਹੈ ਕਿ ਜਦੋਂ ਵੱਡੇ ਵੱਡੇ ਆਪਾਂ ਇਕੱਠ ਲੈ ਕੇ ਇੱਥੋਂ ਨਿਕਲੇ ਆ, ਤਾਂ ਉਦੋਂ ਹੀ ਆਪਾਂ ਜਿਹੜਾ ਡਿਸਪਲਿਨ ਦਿਖਾਇਆ ਤੇ ਹੁਣ ਵੀ ਆਪਾਂ ਡਿਸਪਲਿਨ ਦੇ ਨਾਲ ਜਾਣਾ। ਕਿਸੇ ਨੂੰ ਵੀ ਕੋਈ ਦੁੱਖ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਸਾਡੇ ਮਾਧਿਅਮ ਤੋਂ। ਤੇ ਮੈਂ ਪੁਲਿਸ ਵਾਲੇ ਭਰਾਵਾਂ ਨੂੰ ਵੀ ਬੇਨਤੀ ਇਹ ਕਰਨੀ ਚਾਹੁੰਦਾ, ਕਿਸੇ ਨੂੰ ਰੋਕਣ ਨਾ, ਕਿਸੇ ਨਾਲ ਵੀ ਜ਼ੋਰ ਅਜ਼ਮਾਇਸ਼ ਕਰਨ ਦੀ ਕੋਸ਼ਿਸ਼ ਨਾ ਕਰਨ, ਸਾਥ ਦੇਣ, ਅਸੀਂ ਤੁਹਾਡਾ ਸਾਥ ਦੇਵਾਂਗੇ।
ਤੇ ਹੁਣ ਸਾਰਾ ਇਹ ਸਾਰਾ ਧਰਨਾ ਭਗਵਾਨ ਵਾਲਮੀਕ ਚੌਂਕ ਵੱਲ ਨੂੰ ਕੂਚ ਕਰਾਂਗੇ।
ਹਾਂਜੀ।
ਸ਼ਰਮਿੰਦਾ ਹੈ ਬੀਜੇਪੀ ਸਰਕਾਰ, ਬੀਜੇਪੀ ਸਰਕਾਰ।
ਬੀਜੇਪੀ ਸਰਕਾਰ, ਜੋਗੀ ਮੋਦੀ, ਯੋਗੀ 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 ਮੋਦੀ, ਕਰੋ ਸਿਆਪਾ ਜੋਗੀ ਮੋਦੀ, ਯੋਗੀ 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 ਮੋਦੀ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭਾਰਤ। जो हमसे टकराएगा ਚੂਰ ਚੂਰ ਹੋ ਜਾਏਗਾ, जो हमसे टਕਰਾਏਗਾ ਚੂਰ ਚੂਰ ਹੋ ਜਾਏਗਾ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ। ਯੋਗੀ ਮੋਦੀ ਹਾਏ ਹਾਏ, ਯੋਗੀ ਮੋਦੀ ਹਾਏ ਹਾਏ, ਯੋਗੀ ਮੋਦੀ, ਯੋਗੀ ਮੋਦੀ ਹਾਏ ਹਾਏ, ਯੋਗੀ ਮੋਦੀ ਹਾਏ ਹਾਏ। ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਆ ਗਏ ਚਵਲਾਂ ਦੇ ਘੜੇ ਤੋੜਨ ਲਈ ਅੱਜ। ਜਗ੍ਹਾ ਦਾ ਭਾਈ ਨੂੰ ਜਗ੍ਹਾ ਦਾ ਘੜੇ ਘੁੜੇ ਤੋੜਨ ਲਈ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਯੋਗੀ ਸਰਕਾਰ ਮੁਰਦਾਬਾਦ। ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਹਾਏ ਹਾਏ, ਮੋਦੀ ਕੁੱਤਾ, ਹਾਏ, ਮੋਦੀ ਕੁੱਤਾ, ਹਾਏ ਹਾਏ, ਮੋਦੀ ਕੁੱਤਾ, ਹਾਏ ਹਾਏ, ਕੁੱਤਾ, ਹਾਏ ਹਾਏ, ਮੋਦੀ ਕੁੱਤਾ, ਹਾਏ ਹਾਏ, ਮੋਦੀ ਕੁੱਤਾ, ਯੋਗੀ ਮੋਦੀ ਹਾਏ ਹਾਏ, ਹਾਏ ਹਾਏ, ਯੋਗੀ ਮੋਦੀ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਮੋਦੀ ਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਥੋੜ੍ਹਾ ਥੋੜ੍ਹਾ ਖੁੱਲ੍ਹਾ ਮੇਰਾ ਵੀਰ, ਥੋੜੇ ਥੋੜੇ ਭਾਈ ਖੁੱਲ੍ਹੇ ਰਹੋ, ਥੋੜੇ ਥੋੜੇ ਸਾਰੇ ਪਿੱਛੇ ਆ ਜਾਓ। ਹੈਲੋ, ਸ਼ੇਰੇ ਕੌਮ ਸ਼੍ਰੀ ਚੰਦਰ। ਭਾਈ ਜਗ੍ਹਾ ਖੋਲ੍ਹੋ ਪਾਣੀ ਦੇ ਅੱਗੇ ਬੇਨਤੀ ਆ, ਆ ਘੜੇ ਘੁੜੇ ਫੜਾ ਲੈਣ, ਰਸਮ ਕਰ ਲੈਂਦੇ ਪੂਰੀ। ਉਹ ਭਾਈ ਪਿੱਛੇ ਹੋ ਜਾਓ ਥੋੜਾ ਜਿਹਾ।
ਹੈਲੋ ਹੈਲੋ, ਸਾਰੇ ਬੈਠੋ ਬੈਠੋ ਬੈਠੋ, ਬੈਠੋ, ਧੱਕੇ ਨਾ ਕਰੋ, ਬੈਠੋ। ਸੇਵਾ ਕੌਣ ਸੁੰਦਰ ਕਰਵਾ ਪਹੁੰਚ ਚੁੱਕੇ ਨੇ। ਉਸੇ ਤਰੀਕੇ ਆਪਾਂ ਸਾਰਾ ਪ੍ਰੋਟੈਸਟ ਪੂਰਾ ਪ੍ਰੋਪਰਲੀ ਕਰਦੇ ਹਾਂ। ਸ਼ਾਂਤੀ ਬਣਾ ਕੇ ਰੱਖੋ, ਧੱਕਾ ਮੁੱਕੀ ਬਿਲਕੁਲ ਨਹੀਂ ਕਰਨੀ ਕੋਈ ਵੀ। ਬਿਲਕੁਲ ਤਰੀਕੇ ਨਾਲ ਬੈਠੋ, ਸ਼ਾਂਤੀ ਬਣਾ ਧੱਕੇ ਬਿਲਕੁਲ ਅਵੋਇਡ ਕਰੋ, ਸਾਡੀਆਂ ਬੀਬੀਆਂ ਭੈਣਾਂ ਸਾਹਿਬਾਨ। ਹੈਲੋ ਹੈਲੋ,
ਜੇ ਆਏ ਤਾਂ ਏਡੀ ਦੂਰ। ਯੋਗੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ।
ਖੁੱਲੇ ਹੋ ਜਾਓ ਯਾਰ, ਖੁੱਲੇ ਖੁੱਲੇ ਹੋ ਜਾਓ, ਧੱਕਾ ਨਾ ਮਾਰੋ ਯਾਰ।
ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਯੋਗੀ ਸਰਕਾਰ, ਯੋਗੀ ਸਰਕਾਰ।
ਯੋਗੀ ਕੁੱਤਾ, ਯੋਗੀ ਕੁੱਤਾ, ਯੋਗੀ ਕੁੱਤਾ, ਯੋਗੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਯੋਗੀ ਕੁੱਤਾ, ਯੋਗੀ ਕੁੱਤਾ, ਯੋਗੀ ਕੁੱਤਾ, ਮੋਦੀ ਕੁੱਤਾ, ਯੋਗੀ ਕੁੱਤਾ, ਯੋਗੀ ਕੁੱਤਾ, ਯੋਗੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ।
ਇੱਥੇ ਮੈਂ ਆਉਣਾ, ਤੁਹਾਨੂੰ ਇੱਕ ਮਕਸਦ ਸੀਗਾ, ਮੈਂ ਛੋਟੀ ਗੱਲ 'ਚ ਹੀ ਆਪਦੀ ਗੱਲ ਖਤਮ ਕਰ ਦੇਣਾ। ਦੇਸ਼ ਦੇ ਹੁਕਮਰਾਨਾਂ ਨੂੰ, ਯੋਗੀ ਸਰਕਾਰ ਨੂੰ ਤੇ ਹੋਰ ਜਿਹੜੇ ਵੀ ਦਲਿਤ ਵਿਰੋਧੀ ਹੈ, ਇੱਥੋਂ ਇੱਕੋ ਹੀ ਸੁਨੇਹਾ ਵੀ ਜੇ ਸਾਡੇ ਤੇ ਤਸ਼ੱਦਦ ਹੋਊਗੀ, ਸਾਡੀਆਂ ਧੀਆਂ ਭੈਣਾਂ ਤੇ ਤਸ਼ੱਦਦ ਹੋਊਗੀ ਤੇ ਘਰ 'ਚ ਘੁਸ ਕੇ ਮਾਰਾਂਗੇ, ਮਾਰਾਂਗੇ। ਫਿਰ ਕੋਈ ਕਾਨੂੰਨ ਸਾਨੂੰ ਰੋਕ ਨਹੀਂ ਸਕੂਗਾ।
ਮਾੜਾ ਕੈਮਰਾ ਪਿੱਛੇ ਕਰ ਉਧਰ ਦੀ ਆ ਯਾਰ, ਤੂੰ ਉਧਰ ਦੀ ਆ।
ਸਾਨੂੰ ਕੋਈ ਵੀ ਆਪਣੇ ਹੱਥ 'ਚ ਲੈਣ 'ਚ ਫਿਰ ਗੁਰੇਜ਼ ਨਹੀਂ ਹੋਏਗਾ। ਜੇ ਇਸ ਦੇਸ਼ ਦੀ ਬੇਟੀ ਹੈ, ਚਾਹੇ ਕਿਸੇ ਸਮਾਜ ਦੀ ਹੋਵੇ, ਜੇ ਉਹਦਾ ਮਾਨ ਸਤਿਕਾਰ, ਜੇ ਉਹਦੀ ਇੱਜ਼ਤ ਬਰਕਰਾਰ ਨਹੀਂ ਰਹਿੰਦੀ, ਤਾਂ ਮੈਂ ਸਮਝਦਾ ਸਾਨੂੰ ਵੀ ਇਨਸਾਨ ਕਹਿਲਾਉਣ ਦੇ ਅਸੀਂ ਕਾਬਲ ਨਹੀਂ ਹੈਗੇ। ਧੀ ਜਿਸ ਮਰਜ਼ੀ ਸਮਾਜ 'ਚ ਹੋਵੇ, ਜਿਸ ਮਰਜ਼ੀ ਮਜ਼ਹਬ 'ਚ ਹੋਵੇ, ਧੀ ਦੀ ਇੱਕੋ ਹੀ ਜਾਤ ਹੈ ਤਾਂ ਧੀ ਹੈ। ਔਰ ਧੀ ਸਾਡੇ ਦੇਸ਼ ਦੀ ਸ਼ਾਨ ਹੈ, ਸਰਵੋਪਰ ਹੈ। ਜਿੱਥੇ ਪਰਮ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਨੇ ਕਿਹਾ ਸੀ, "ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ ਹੈ।" ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਔਰਤ ਦੀ ਉਸਤਤ ਦੇ ਵਿੱਚ ਬਹੁਤ ਖੂਬਸੂਰਤ ਸ਼ਬਦ ਕਿਹਾ। ਬਾਬਾ ਨਾਨਕ ਜੀ ਨੇ ਕਿਹਾ, "ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਤੇ ਜਿਸ ਦੇਸ਼ ਦੇ ਵਿੱਚ ਔਰਤ ਦਾ ਸਤਿਕਾਰ ਨਹੀਂ ਹੋਏਗਾ, ਔਰਤ ਦਾ ਮਾਨ ਨਹੀਂ ਹੋਏਗਾ, ਔਰਤ ਦੀ ਇੱਜ਼ਤ ਜਿਹੜੀ ਹੈ ਮਹਿਫੂਜ਼ ਨਹੀਂ ਹੋਏਗੀ, ਤਾਂ ਫਿਰ ਉਹ ਦਿਨ ਦੂਰ ਨਹੀਂ ਜਦੋਂ ਇਸ ਦੇਸ਼ ਦੀ ਜਿਹੜੀ ਕਾਨੂੰਨ ਵਿਵਸਥਾ ਆਮ ਲੋਕ ਆਪਣੇ ਹੱਥਾਂ 'ਚ ਲੈ ਲੈਣਗੇ। ਤਾਂ ਸਾਡਾ ਸੁਨੇਹਾ ਹੈ ਤੁਹਾਨੂੰ ਸਾਰਿਆਂ ਨੂੰ, ਜਿਹੜੇ ਇਸ ਦੇਸ਼ ਦੇ ਹੁਕਮਰਾਨ ਬਣ ਕੇ ਦੇਸ਼ ਨੂੰ ਕਮਿਊਨਲ ਕਰ ਰਹੇ ਆ, ਜਾਤ ਪ੍ਰਸਤ ਕਰ ਰਹੇ ਆ, ਇਨਸਾਨ ਪ੍ਰਸਤ ਨਹੀਂ ਕਰ ਰਹੇ, ਇਹ ਸੁਨੇਹਾ ਉਹਨਾਂ ਨੂੰ, ਜਾਗ ਜਾਓ, ਨਹੀਂ ਤਾਂ ਬਹੁਤ ਜਲਦ ਤੁਹਾਨੂੰ ਸਮਝਾਉਣ ਦੇ ਹੋਰ ਸਾਡੇ ਕੋਲ ਬਹੁਤ ਸਾਰੇ ਤਰੀਕੇ ਆ। ਤੁਸੀਂ ਸਾਡੀਆਂ ਗਲੀਆਂ ਮੁਹੱਲਿਆਂ 'ਚ ਵੜਨ ਤੋਂ ਵੀ ਮੁਹਤਾਜ ਹੋ ਜਾਓਗੇ। ਜੈ ਭੀਮ! ਜੈ ਭੀਮ! ਜੈ ਭੀਮ! ਜੈ ਭੀਮ!
ਪ੍ਰਧਾਨ ਜੀ, ਕਰਾਈਏ ਫਿਰ।
ਵਾਲਮੀਕ ਸ਼ਕਤੀ ਜੋ ਬੋਲੇ ਸੋ ਨਿਰਭੈ। ਚੰਦਰ ਭਾਈ ਸੰਘਰਸ਼ ਕਰੋ, ਚੰਦਰ ਭਾਈ ਸੰਘਰਸ਼ ਕਰੋ, ਚੰਦਰ ਭਾਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ, ਜੈ ਭੀਮ, ਜੈ ਭੀਮ। ਬੇਨਤੀ ਕਰਨਾ ਚਾਹੁੰਦਾ, ਇੱਥੇ ਆਪਾਂ ਮੋਦੀ ਦਾ ਪੁਤਲਾ ਸਾੜ ਕੇ ਆਪਾਂ ਮੁੜ ਕੇ ਫਗਵਾੜਾ ਕਰਨ ਨੂੰ ਜਾਣਾ ਵਾ। ਪਹਿਲਾਂ ਘੜੇ ਤੋੜਨੇ ਆ ਇਹਨਾਂ ਦੇ, ਫਿਰ ਇਹਨਾਂ ਦਾ ਸੰਸਕਾਰ ਕਰਨਾ ਵਾ, ਜਿਨ੍ਹਾਂ ਨੇ ਸਾਡੀ ਬੱਚੀ ਦਾ ਅੱਧੀ ਰਾਤ ਨੂੰ ਸੰਸਕਾਰ ਕਰ ਦਿੱਤਾ, ਜਿਹੜਾ ਹਿੰਦੂ ਰੀਤੀ ਰਿਵਾਜ 'ਚ ਇਹ ਬਿਲਕੁਲ ਗਲਤ ਕੀਤਾ। ਅਸੀਂ ਬਿਨਾਂ ਸੰਸਕਾਰ ਇਹਨਾਂ ਦਾ ਕਰ ਰਹੇ ਹਾਂ ਔਰ ਬਿਨਾਂ ਘੜੇ ਤੋੜ ਰਹੇ ਹਾਂ। ਜੈ ਭੀਮ! ਜੈ ਭੀਮ! ਜੈ ਭੀਮ! ਮੋਦੀ ਕੁੱਤਾ! ਮੋਦੀ ਕੁੱਤਾ! ਮੋਦੀ ਕੁੱਤਾ! ਮੋਦੀ ਕੁੱਤਾ! ਜੈ ਭੀਮ! ਜੈ ਭੀਮ!
ਥੋੜੀ ਥੋੜੀ ਜਗ੍ਹਾ ਦੇ ਦਿਓ ਆਂਦੀ। ਅੱਗ ਲੱਗ ਗਈ ਹੈ ਮੋਦੀ। ਪਿੱਛੇ ਹੋ ਜਾਓ, ਅੱਗ ਕਿਉਂ ਲਵਾ ਰਹੀ ਹੈ ਕੱਪੜਿਆਂ ਨੂੰ? ਥੋੜਾ ਅੱਗੇ ਪਿੱਛੇ ਹੋ ਜਾਓ। ਮੋਦੀ ਜੋਗੀ ਹਾਏ ਹਾਏ, ਮੋਦੀ ਜੋਗੀ ਹਾਏ ਹਾਏ, ਮੋਦੀ ਜੋਗੀ ਹਾਏ ਹਾਏ, ਮੋਦੀ ਜੋਗੀ ਹਾਏ ਹਾਏ, ਮੋਦੀ ਜੋਗੀ ਹਾਏ ਹਾਏ। ਯਾਰ ਧਿਆਨ ਨਾਲ ਨਹੀਂ, ਅੱਗ ਨਾਲ ਬਣ ਜਾਓ, ਧਿਆਨ ਨਾਲ ਕਾਕੇ। ਉਹ ਮਾਰ ਮਾਰ, ਪਿੱਛੇ ਪਿੱਛੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ ਥੋੜਾ ਜਿਹਾ। ਮੋਦੀ ਜੋਗੀ ਹਾਏ ਹਾਏ, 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 ਮੋਦੀ ਜੋਗੀ ਹਾਏ ਹਾਏ। ਵਾਪਸ ਆ ਜਾਓ ਪਿੱਛੇ, ਚਲੋ ਭਾਜੀ ਪਿੱਛੇ ਪਿੱਛੇ ਬੈਕ ਕੇ। ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਜੋਗੀ ਕੁੱਤਾ, ਜੋਗੀ ਕੁੱਤਾ। ਭਾਈ ਗੱਡੀ ਬੈਕ ਕਰੀਏ ਸੋਟੂ। ਭਾਈ ਮੈਂ ਹੀਰਾ ਗੇਟ ਆਂਦੀ ਜਾਣਾ ਆ, ਸਾਰਿਆਂ ਨੇ ਬੇਨਤੀ ਹੈ ਤੇ ਪਿੱਛੇ ਹੋ ਜਾਓ। ਮੈਂ ਹੀਰਾ ਗੇਟ ਆਂਦੀ, ਮੈਂ ਹੀਰਾ ਗੇਟ ਆਂਦੀ ਜਾਣਾ ਸਾਰਿਆਂ ਨੇ। ਨਾਲ ਜਾਣਾ ਮੈਂ ਹੀਰਾ ਗੇਟ। ਗੱਡੀ ਬੈਕ ਕਰ ਉੱਥੋਂ, ਉੱਥੋਂ ਜਾ ਕੇ ਮੋੜ ਲਿਆ ਗੱਡੀ। ਗੱਡੀ ਮੋੜਨੀ ਹੈ ਗੱਡੀ। ਕੋਈ ਜਗ੍ਹਾ ਤੋਂ ਗੱਡੀ ਨੂੰ ਜਗ੍ਹਾ ਤੋਂ ਮੋੜਨੀ ਹੈ ਗੱਡੀ।
ਮਿਲਣੀ ਚਾਹੀਦੀ, ਉਹਨਾਂ ਦੀ ਵੀ ਜੀਭ ਵੱਢੀ ਹੋਣੀ ਚਾਹੀਦੀ, ਉਹਨਾਂ ਦੀ ਵੀ ਲੱਤ ਦੀ ਹੱਡੀ ਟੁੱਟੀ ਹੋਣੀ ਚਾਹੀਦੀ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਦਰਦ ਕਹਿੰਦੇ ਕਿਹਨੂੰ। ਔਰ ਨਾਲ ਦੇ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ, ਇਸ ਦੇਸ਼ ਦੇ ਜਿਹੜੇ ਹੁਕਮਰਾਨ, ਜਿਹੜੇ ਕਿ ਜਾਤ ਪ੍ਰਥਾ ਨੂੰ ਦੁਬਾਰਾ ਤੋਂ ਇਸ ਦੇਸ਼ ਦੇ ਉੱਤੇ ਥੋਪਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਦੇ, ਬੇਟੀ ਬੇਟੀ ਹੈ, ਉਹ ਕਿਸੇ ਵੀ ਧਰਮ ਮਜ਼ਹਬ ਦੀ ਹੋਵੇ, ਹਰੇਕ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ। ਔਰ ਵੂਮਨ ਇੰਪਾਵਰਮੈਂਟ ਦੀਆਂ ਗੱਲਾਂ ਇਕੱਲੀਆਂ ਅੰਦਰ ਬੈਠ ਕੇ ਨਹੀਂ, ਸਿਰਫ ਜੁਮਲੇ ਨਹੀਂ, ਲੋਕਾਂ ਨੂੰ ਇਹ ਇੱਕ ਸੁਨੇਹਾ ਨਾ ਦਿਓ, ਘੱਟੋ ਘੱਟ ਅਸਲ ਦੇ ਵਿੱਚ ਜੋ ਜ਼ਮੀਨੀ ਹਕੀਕਤ ਤੇ ਕੰਮ ਕਰਨ ਦੀ ਲੋੜ ਆ, ਉਹ ਹੋਣਾ ਚਾਹੀਦਾ।
ਸਰ, ਤੇ ਇਹ ਜਿਹੜਾ ਧਰਨਾ ਚੱਲ ਰਿਹਾ, ਇਹ ਕਦੋਂ ਤੱਕ ਚੱਲਦਾ ਰਹੇਗਾ?
ਜਿੰਨੀ ਦੇਰ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ, ਦੇਸ਼ ਦੀ ਹਰ ਬੇਟੀ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਸੰਘਰਸ਼ ਕਰਾਂਗੇ।
ਉਹਨੂੰ ਕਾ ਵਿੱਚ ਸਕੂਟੀ ਨਾ ਲਾਵੇ।
ਕੰਮ ਕਰ ਰਹੇ ਹੋ ਤੇ ਮੈਂ ਤੁਹਾਨੂੰ ਕਿਸੇ ਤਰ੍ਹਾਂ
ਗੱਡੀ ਅੱਗੇ ਲਵਾ ਲਈ ਨਾ।
ਉਧਰ ਦੀ ਲਵਾ ਲਓ, ਉਧਰ ਦੀ ਲਵਾ ਲਓ। ਦੇਸ਼ ਦੇ ਵਿੱਚ ਇਹ
ਬਿਲਕੁਲ ਬਿਲਕੁਲ, ਸਾਨੂੰ ਜਾਤੀ ਧਰਮਾਂ ਮਜ਼ਹਬਾਂ ਤੋਂ ਬਾਹਰ ਨਿਕਲ ਕੇ ਬੇਟੀ ਨੂੰ ਬੇਟੀ ਸਮਝਣਾ ਚਾਹੀਦਾ ਔਰ ਜਿੱਥੇ ਵੀ ਤਸ਼ੱਦਦ ਕਿਸੇ ਮਜ਼ਲੂਮ ਤੇ ਵੀ ਹੁੰਦੀ ਹੈ, ਸਾਨੂੰ ਉਹਦੇ ਲਈ ਹਾਂ ਦਾ
ਜਿਵੇਂ ਕਿ ਤੁਸੀਂ ਦੇਖਿਆ ਕਿ ਮੈਂ ਗੱਲ ਕੀਤੀ, ਸਰ ਨੇ ਸਾਨੂੰ ਦੱਸਿਆ ਕਿ ਹਰ ਧਰਮ ਦੀ ਬੇਟੀ ਦੇ ਨਾਲ ਧਰਮ ਨਹੀਂ ਹੋਣਾ ਚਾਹੀਦਾ, ਹਰ ਧਰਮ ਦੀ ਬੇਟੀ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ ਹੈ ਤੇ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਿਣਗੇ, ਜਨਤਾ ਦੇ ਨਾਲ ਇਸੇ ਤਰ੍ਹਾਂ ਧਰਨਾ ਕਰਦੇ ਰਹਿਣਗੇ ਜਦ ਤੱਕ ਦੇਸ਼
ਮੇਰੇ ਖਿਆਲ ਤਾਂ ਹੁਣ ਤੁਸੀਂ ਵੀ ਇਹ ਗੱਲ ਨਾ ਪੁੱਛੋ ਵੀ ਇਸ਼ੂ ਕੀ ਹੈ। ਇਸ ਵੇਲੇ ਸਭ ਤੋਂ ਦੇਸ਼ ਦਾ ਜਿਹੜਾ ਬਰਨਿੰਗ ਇਸ਼ੂ ਹੈ, ਉਹ ਮਨੀਸ਼ਾ ਵਾਲਮੀਕੀ ਦੇ ਨਾਲ ਹਾਥਰਸ ਦੇ ਵਿੱਚ ਜਿਹੜਾ ਗੈਂਗ ਰੇਪ ਹੋਇਆ, ਉਹਦੇ ਵਿੱਚੋਂ ਅੱਜ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਲੋਕ ਪ੍ਰੋਟੈਸਟ ਕਰ ਰਹੇ ਆਪਣੇ ਆਪਣੇ ਢੰਗ ਨਾਲ, ਚਾਹੇ ਕੋਈ ਕੈਂਡਲ ਮਾਰਚ ਕੱਢ ਰਿਹਾ, ਚਾਹੇ ਕੋਈ ਪੁਤਲਾ ਸਾੜ ਰਿਹਾ, ਚਾਹੇ ਕੋਈ ਰੋਸ ਰੈਲੀ ਕੱਢ ਰਿਹਾ, ਕੋਈ ਰੋਸ ਮਾਰਚ ਕਰ ਰਿਹਾ। ਤੋ ਉਸ ਮਾਧਿਅਮ ਦੇ ਉੱਤੋਂ ਮਨੀਸ਼ਾ ਵਾਲਮੀਕੀ ਦੇ ਇਨਸਾਫ ਦੇ ਲਈ ਸਾਰੇ ਜੱਦੋ-ਜਹਿਦ ਕਰਨ ਰਹੇ ਹੋਏ ਆ। ਤੋ ਮੇਰੇ ਖਿਆਲ ਨਾਲ ਸਾਰਿਆਂ ਨੂੰ ਪਤਾ ਹੈ ਔਰ ਦੇਸ਼ ਦੇ ਲਈ ਇਹ ਬਹੁਤ, ਮੈਂ ਸਮਝਦਾ, ਸ਼ਰਮਿੰਦਗੀ ਵਾਲੇ ਹਾਲਾਤ ਹੈ ਕਿ ਜਦੋਂ ਉਹਨੂੰ ਬਜਾਏ ਇਨਸਾਫ ਦੇਣ ਦੇ ਸੱਚ ਨੂੰ ਜਿਹੜਾ ਆ ਛੁਪਾਉਣ ਦੀ, ਦਬਾਉਣ ਦੀ, ਡਰਾਉਣ ਦੀ ਕੋਸ਼ਿਸ਼ ਕੀਤੀ ਮੋਦੀ ਸਰਕਾਰ ਔਰ ਯੋਗੀ ਸਰਕਾਰ ਨੇ।
ਬੰਦ ਦੀ ਕਾਲ ਹੈ, ਪੂਰੇ ਦਿਨ ਦੀ ਹੈ ਸ਼ਹਿਰ ਦੇ ਵਿੱਚ।
ਜਿਹੜੇ ਠਾਕੁਰ ਸਮਾਜ ਤੋਂ ਜਿਹੜੇ ਚਾਰ ਮੁੰਡੇ ਆ, ਇਹਦਾ ਮਤਲਬ ਇਹ ਨਹੀਂ ਵੀ ਸਾਰਾ ਹੀ ਠਾਕੁਰ ਸਮਾਜ ਜਿਹੜਾ ਦੋਸ਼ੀ ਆ। ਤਾਂ ਇਹਨੂੰ ਵੀ ਮੈਂ ਉਹੀ ਸਨਮਾਨ ਦੇਣਾ ਜੋ ਮੈਂ ਆਪਦੀ ਧੀ ਨੂੰ ਦੇਣਾ। ਤੇ ਮੇਰੇ ਖਿਆਲ ਹੈ ਜਿੰਨੀ ਦੇਰ ਸਾਡਾ ਆਹ ਇੰਟੈਲੈਕਚੁਅਲ ਪਾਰਟ ਹੈਗਾ, ਅਸਲ ਗੰਦ ਤਾਂ ਸਾਰਾ ਇੱਥੇ ਭਰਿਆ ਹੋਇਆ। ਤੇ ਜਿੰਨੀ ਦੇਰ ਇਹ ਨਹੀਂ ਸਹੀ ਹੁੰਦਾ, ਸਾਡੇ ਕਿਰਦਾਰ ਨਹੀਂ ਸਹੀ ਹੁੰਦੇ, ਉਨੀ ਦੇਰ ਮੈਂ ਸਮਝਦਾ ਇਹ ਹੁੰਦੀਆਂ ਰਹਿਣਗੀਆਂ ਚੀਜ਼ਾਂ। ਉਹ ਕਿਸੇ ਵੀ ਵਰਗ ਨਾਲ ਹੋਵੇ, ਅਸੀਂ ਜਿੱਥੇ ਉਹ ਦੋਸ਼ੀਆਂ ਦੇ ਖਿਲਾਫ ਮੰਗ ਕਰਦੇ ਹਾਂ, ਉਹਨਾਂ ਬੱਚੀਆਂ ਦੇ ਲਈ ਅਸੀਂ ਹਾਂ ਦਾ ਨਾਅਰਾ ਭਰਦੇ ਹਾਂ, ਉਹਨਾਂ ਬੱਚੀਆਂ ਨੂੰ ਨਿਆਂ ਮਿਲਣਾ ਚਾਹੀਦਾ, ਚਾਹੇ ਉਹ ਕਿਸੇ ਜਾਤ, ਧਰਮ, ਮਜ਼ਹਬ ਦੀ ਹੋਵੇ।
ਸਰ, ਇੱਕ ਲਾਸਟ ਕੁਐਸਚਨ, ਜਿਵੇਂ ਤੁਸੀਂ ਕਿਹਾ ਕਿ ਗੰਦੀ ਮਾਨਸਿਕਤਾ ਦਾ ਸਾਰਾ ਪ੍ਰਭਾਵ ਹੈ, ਉਹਦਾ ਹੀ ਇੰਪੈਕਟ ਹੈ, ਤੇ ਅੱਜ ਜਿਹੜਾ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ, ਦੁਕਾਨਾਂ ਬੰਦ ਕਰਵਾਈਆਂ ਜਾਣਗੀਆਂ ਨੈਸ਼ਨਲ ਹਾਈਵੇ ਤੇ, ਕੀ ਪਲਾਨ ਆ ਅੱਗੇ ਦਾ?
ਜਾਮ ਤਾਂ ਤੁਸੀਂ ਦੇਖੋ, ਹੁਣ ਚੱਕਾ ਜਾਮ ਵੀ ਅਸੀਂ ਕੀਤਾ ਹੋਇਆ, ਹੁਣ ਪ੍ਰੋਟੈਸਟ ਵੀ ਕਰਾਂਗੇ, ਮਾਰਚ ਵੀ ਕੱਢਾਂਗੇ। ਇਹ ਇੱਕ ਸਿੰਬੋਲਿਕ ਜਿਹਾ ਪ੍ਰਦਰਸ਼ਨ ਆ, ਕਿਉਂ ਜਿਹੜਾ ਕੋਈ ਚੀਜ਼ ਹੋਏਗੀ, ਜਿਸ ਤਰ੍ਹਾਂ ਕਿ ਇਹ ਸਾਡੇ ਸੰਤ ਸਮਾਜ ਵੱਲੋਂ ਮੈਸੇਜ ਸੀਗਾ ਅੱਜ ਦੇ ਬੰਦ ਦਾ, ਤੇ ਅਸੀਂ ਉਹਨਾਂ ਦਾ ਹੁਕਮ ਬਜਾਉਂਦੇ ਪਏ ਆ, ਸਾਰਾ ਸਮਾਜ ਉਹਨਾਂ ਦਾ ਹੁਕਮ ਬਜਾ ਰਿਹਾ ਔਰ ਦੇਸ਼ ਦੇ ਵਿੱਚ ਮੈਂ ਸਮਝਦਾ ਵੱਡੀ ਰਿਜ਼ੈਂਟਮੈਂਟ ਵੀ ਆਪਾਂ ਪਾ ਰਹੇ ਹਾਂ ਸਾਰਿਆਂ ਦੇ ਵਿੱਚ, ਉਹ ਹਰੇਕ ਤਬਕੇ ਤਬਕੇ 'ਚ ਹੈਗੀ ਆ। ਪਰ ਇਹ ਮੰਦਭਾਗਾ ਸਾਡੇ ਦੇਸ਼ ਲਈ, ਅਸੀਂ ਪਾਰਟੀਆਂ ਦੇ ਵਿੱਚ ਬੈਠ ਕੇ ਪਟੇ ਪਵਾ ਕੇ ਗੱਲਾਂ ਦੇ ਵਿੱਚ ਨਿਆਂ ਔਰ ਅਨਿਆਏ ਦੇ ਵਿੱਚ ਫੈਸਲਾ ਨਹੀਂ ਕਰ ਪਾਉਂਦੇ ਵੀ ਸਾਨੂੰ ਕਿੱਧਰ ਸਟੈਂਡ ਲੈਣਾ ਚਾਹੀਦਾ।
ਯੂਪੀ ਦੇ
ਜਦੋਂ ਤੱਕ ਸਾਡੇ ਇਸ ਮਤਲਬ ਬੇਟੀਆਂ ਨਾਲ, ਔਰਤਾਂ ਨਾਲ, ਕਿਤੇ ਵੀ ਸਮਾਜ ਦੀ ਬੇਟੀ ਹੋਵੇ, ਸਾਰੇ ਇਸ ਦੇਸ਼ ਦੀ ਬੇਟੀ ਆ, ਅਸੀਂ ਕਹਿੰਦੇ ਆ ਕਿ ਜਿੱਥੇ ਵੀ ਕਦੀ ਕਿਤੇ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਅਸੀਂ ਉਹਦਾ ਵਿਰੋਧ ਕਰਾਂਗੇ। ਜਦ ਤੱਕ ਜਿੱਥੇ ਵੀ ਬੀਜੇਪੀ ਸਰਕਾਰ ਖਾਸ ਕਰ ਹੈ, ਉੱਥੇ ਉੱਥੇ ਇਹ ਘਟਨਾਵਾਂ ਜ਼ਿਆਦਾਤਰ ਹੁੰਦੀਆਂ ਆ। ਯੂਪੀ ਦੇ ਵਿੱਚ ਮਨੀਸ਼ਾ ਤੋਂ ਬਾਅਦ ਇੱਕ ਹੋਰ ਬੇਟੀ ਦਾ ਉੱਥੇ ਗੈਂਗਰੇਪ ਮਰਡਰ ਕਰ ਦਿੱਤਾ ਗਿਆ। ਉਸ ਤੋਂ ਬਾਅਦ 8 ਸਾਲ ਦੀ ਬੇਟੀ ਦੇ ਨਾਲ ਵੀ ਬਲਾਤਕਾਰ ਕੀਤਾ ਗਿਆ, ਕਿਉਂਕਿ ਉੱਥੇ ਦੀ ਯੂਪੀ ਦੀ ਸਰਕਾਰ ਇਸ ਦੇ ਲਈ ਜ਼ਿੰਮੇਵਾਰ ਹੈ। ਮੈਂ ਸਮਝਦਾ ਹਾਂ ਕਿ ਜਿੱਥੇ ਜਿੱਥੇ ਬੀਜੇਪੀ ਸਰਕਾਰ ਹੈ, ਉੱਥੇ ਮੋਦੀ ਸਰਕਾਰ ਦੀ ਸ਼ਹਿ ਦੇ ਨਾਲ ਉਹਨਾਂ ਦੋਸ਼ੀਆਂ ਨੂੰ ਵੀ ਬਚਾਇਆ ਜਾਂਦਾ ਹੈ, ਕਿਉਂਕਿ ਉਹ ਉਹਨਾਂ ਦੇ ਆਪਣੇ ਜਾਤੀਵਾਦ, ਜੋ ਕਿ ਜਾਤੀਵਾਦ ਨੂੰ ਬੜਾਵਾ ਦਿੰਦੇ ਆ ਮੋਦੀ ਸਰਕਾਰ ਤੇ ਯੋਗੀ ਸਰਕਾਰ।
ਸਰ, ਇੱਕ ਨਇਆ ਮੋੜ ਤੇ ਇਹਨਾਂ ਨੇ ਲਿਆ ਦਿੱਤਾ ਕਿ ਜਿਹੜੀ ਲੜਕੀ ਆ ਉਹਦੀ ਟ੍ਰੇਨ ਨੂੰ ਗੋਲੀ ਨਹੀਂ ਲੱਗ ਲੱਗਿਆ, ਪੁਲਿਸ ਨਾਲ ਗੱਲ ਕਰਕੇ ਉਸ ਨੂੰ ਫੜਿਆ ਜਾ ਰਿਹਾ, ਉਸ ਬਾਰੇ ਕੀ ਕਹੋਗੇ?
ਇਸ ਦਾ ਬਿਲਕੁਲ ਹੀ ਮੈਂ ਕਹਿੰਦਾ ਕੜੇ ਸ਼ਬਦਾਂ ਵਿੱਚ ਨਿਖੇਧੀ ਕਰਦਾ ਹਾਂ ਕਿ ਵੀ ਜੋ ਯੂਪੀ ਦੀ ਸਰਕਾਰ ਆ, ਯੋਗੀ ਆਦਿੱਤਿਆਨਾਥ ਦੀ ਮੁੱਖ ਮੰਤਰੀ ਦੀ ਸਰਕਾਰ ਆ, ਉੱਥੇ ਉਹ ਆਪਣੇ ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਸਤੇ ਇਹ ਮਨਘੜੰਤ ਕਹਾਣੀਆਂ ਗੜ੍ਹ ਰਹੀ ਹੈ।
ਕੈਮਰਾਮੈਨ ਸੁਨੀਲ ਦੇ ਨਾਲ ਮੈਂ ਸੁਰਭੀ ਸ਼ਰਮਾ।
ਟਰੈਵਲ ਐਂਡ ਐਜੂਕੇਸ਼ਨ ਸਰਵਿਸਿਜ਼ ਲੈ ਕੇ ਆਇਆ ਹੈ ਤੁਹਾਡੇ ਲਈ UK tourist visa, 7 days stay with breakfast, ਸਿਰਫ ਔਰ ਸਿਰਫ 1.5 ਲੱਖ ਦੇ ਵਿੱਚ with air ticket. So hurry up, guys.